ਲਾਈ ਜੀ ਕੱਲ ਮਿਤੀ 26 ਤਰੀਕ ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੀ ਦੀਆਂ ਡਾਇਰੈਕਸ਼ਨਾਂ ਤੇ ਜਿਹੜਾ ਯੁੱਧ ਨਸ਼ਾ ਵਿਰੋਧ ਮਹਮ ਚਲਾਈ ਜਾ ਰਹੀ ਆ ਉਸ ਜੋ ਨਸ਼ਾ ਦੇ ਯੁੱਧ ਨੂੰ ਜਿਹੜਾ ਨਸ਼ਿਆਂ ਦੀ ਰੋਕਣ ਦੇ ਲਈ ਮਾਨਯੋਗ ਡੀਜੀਪੀ ਸਾਹਿਬ ਦੀਆਂ ਡਾਇਰੈਕਸ਼ਨਾਂ ਤੇ ਕਾਉਂਟਰ ਇੰਟੈਲੀਜੈਂਸ ਅੰਮਰਸਰ ਦੀ ਟੀਮ ਵੀ ਵਰਕ ਕਰ ਰਹੀ ਸੀ ਇਕ ਕੱਲ 28 ਤਰੀਕ ਨੂੰ ਸਾਡੀ ਟੀਮ ਨੂੰ ਇਨਫਾਰਮੇਸ਼ਨ ਮਿਲੀ ਕਿ ਕੋਈ ਦੋ ਵਿਅਕਤੀ ਅਜੇਪਾਲ ਸਿੰਘ ਜੋ ਕਿ ਸਰਾਇਮੰਤਖਾਂ ਦਾ ਰਹਿਣ ਵਾਲਾ ਤੇ ਹਰਦੀਪ ਸਿੰਘ ਆਪਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਵਾ ਗੇੜਕੀਮਾ ਦਾ ਹੀ ਇਹ ਕੋਈ ਨਸ਼ੇ ਦੀ ਕਬਡੀ ਥੇਪ ਲੈ ਕੇ ਅੱਗੇ ਕਿ ਪਾਰਟੀ ਨੂੰ ਸਪਲਾਈ ਕਰਨ ਜਾ ਰਹੇ ਆ ਤੇ ਇਹਨਾਂ ਦੇ ਨਾਲ ਇੱਕ ਕੋਈ ਕੈਨੇਡਾ ਤੋਂ ਸੋਨੂ ਨਾਂ ਦਾ ਇੱਕ ਵਿਅਕਤੀ ਆ ਜਿਹੜਾ ਹੈਂਡਲਰ ਆ ਜਿਹੜਾ ਕਿ ਹਵਾਲੇ ਦਾ ਡਰੱਗ ਦੇ ਪੈਸੇ ਜਿਹੜੇ ਆ ਕਿ ਬਾਹਰ ਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ ਹਵਾਲੇ ਰਸਤੇ ਤੇ ਉਹ ਅੱਜ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਅਜੀਪਾਲ ਤੇ ਹਰਦੀਪ ਸਿੰਘ ਖਾਸੇ ਦੇ ਏਰੀਆ ਚ ਆ ਰਹੇ ਆ ਉੱਥੇ ਮੁਖਬਰ ਦੀ ਇਤਲਾਹ ਤੇ ਜਿਹੜਾ ਕਿ ਰੇਡ ਕੀਤਾ ਗਿਆ ਨਕਲ ਆਇਆ ਗਿਆ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਤੇ 2.5 ਕਿਲੋਗ੍ਰਾਮ ਹੈਰੋਨ ਜਿਹੜੀ ਆ ਆ ਫਾਂਬਰਾਮ ਦੇ ਕੀਤੀ ਆ ਪਰ ਹੋਰ ਕੀ ਕਿਨਾਂ ਤੋਂ ਬਰਾਮੌਰ ਇਹਨਾਂ ਦੇ ਬੇਸਕਨ ਪਰਮਿਸ਼ਨ ਤੇ ਇੱਕ ਮਲਾਪ ਸਿੰਘ ਆ ਜਿਹੜਾ ਕਿ ਅਲੀਪੁਰ ਖਾਣਾ ਹਰੀਕੇ ਦਾ ਰਹਿਣ ਵਾਲਾ ਉਹ ਜਿਹੜਾ ਕਿ ਇਹਨਾਂ ਦੇ ਨਾਲ ਇਨਵੋਲ ਵੀ ਸੀ ਆਪਣੇ ਉਹ ਹਵਾਲੇ ਦੀ ਰਾਸ਼ੀ ਜਿਹੜੀ ਉਹ ਲੈਂਦਾ ਸੀ ਤੇ ਉਹਦੇ ਪਾਸੋਂ ਜਿਹੜਾ ਵਾ ਇਹਨਾਂ ਦੀ ਆਪਣੇ ਪੁਸ਼ਕਿਸ਼ ਤੇ ਉਹਦਾ ਨਾਮ ਆ ਗਿਆ ਸੀ ਬੇਸਕਨ ਪਰਮਿਸ਼ਨ ਤੇ ਤੇ ਪੁਸ਼ਕਿਸ਼ ਤੇ ਉਨੂੰ ਗ੍ਰਿਫਤਾਰ ਕੀਤਾ ਤੇ ਤੋਂ 42 ਲੱਖ ਰੁਪਏ ਜਿਹੜੇ ਆ ਆਪਣੀ ਭਾਰਤੀ ਕਰੰਸੀ ਅਸਲ ਭਾਰਤੀ ਕਰੰਸੀ ਜਿਹੜੀ ਹੈ ਉਹ ਬਰਾਮਦ ਕੀਤੀ। ਸਾਰਾ ਨੈਟਵਰਕ ਕਿੱਥੋਂ ਚੱਲ ਰਿਹਾ ਸਾਰਾ? ਇਹ ਨੈਟਵਰਕ ਸੂਨੂ ਨਾਂ ਦਾ ਇੱਕ ਹੈਗਾ ਵਿਅਕਤੀ ਜਿਹੜਾ ਕਿ ਕੈਨੇਡਾ 'ਚ ਰਹਿ ਰਿਹਾ ਤੇ ਸੋਸ਼ਲ ਮੀਡੀਆ ਥਰੂ ਹੀ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਹੁਣ ਤੱਕ ਇਹਨਾਂ ਦੇ ਕਿੰਨੇ ਨਾਮ ਲੈ ਗਏ ਧੀ ਬਸ। ਪਹਿਲਾਂ ਪਹਿਲਾਂ ਇੱਕਾ ਦੋਕਾ ਹੀ ਆ ਮਾੜੇ ਮੋਟੇ ਮਲਾਪ ਸਿੰਘ ਦੇ ਤੇ ਕੋਈ ਨਹੀਂ ਆ ਪਹਿਲਾਂ ਇਹਨਾਂ ਦੇ ਹੈਗੇ ਆ। ਇਸ ਦਾ ਦੋਕਾ ਕੋਈ ਲੜਾਈ ਝਗੜਿਆ ਦੇ ਫਿਲਹਾਲ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਜੋ ਵੀ ਗੱਲਬਾਤ ਸਾਹਮਣੇ ਆਉਂੂ ਵੀ ਰੈਡਾਰ ਤੋਂ ਕਿਸ ਤਰ੍ਹਾਂ ਆਇਆ ਜੀ ਸੋਨੂ ਇਹਨਾਂ ਦੀ ਪੁਛ ਗਿਸ਼ ਤੇ ਆਇਆ ਜੀ ਸੋਨੂ ਸੋਨੂ ਹੀ ਇਹਨਾਂ ਨੂੰ ਹੈਂਡਲ ਕਰ ਰਿਆ ਹਾਂ ਜੀ ਕੀ ਕਰ ਰਿਹਾ ਕਾਰਵਾਈ ਇਹਨਾਂ ਨੂੰ ਹੁਣ ਮਨਜੋਗ ਜਾਸਾ ਦੇ ਪੇਸ਼ ਕੀਤਾ ਗਿਆ 3 ਦਿਨ ਦਾ 30 ਤਰੀਕ ਤੱਕ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਜਿਹੜਾ ਪੁਛ ਗਏ ਤੇ ਜੋ ਵੀ ਗੱਲਬਾਤ ਆਊਗੀ ਫਰਦਰ ਇਨਵੈਸਟੀਗੇਸ਼ਨ 'ਚ ਆਪਜੀ ਨੂੰ ਜਾਣੂ ਕੀਤਾ ਜਾਵੇ ਇਹ ਨਹੀਂ ਹੋ ਰਿਹਾ ਕਿ ਕਿੱਥੋਂ ਲੈ ਕੇ ਕਿੱਥੇ ਸੈਂਮਲ ਦੇਣੀ ਹੈ ਹਰਨ ਨੂੰ ਇਹਨਾਂ ਨੂੰ ਕੋਈ ਵਿਅਕਤੀ ਦੇ ਕੇ ਗਿਆ ਪੈਸਿਆਂ ਦਾ ਬੈਗ ਵੀ 42 ਲੱਖ ਦਾ ਇਹਨਾਂ ਹੀ ਹਾਸਲ ਕੀਤਾ ਸੀ ਤੇ ਹਰਨ ਵੀ ਵਕ ਵਕ ਦੋ ਵਿਅਕਤੀਆਂ ਪਾਸੋਂ ਤੇ ਇੱਕ ਜਿਹੜਾ ਜਿੰਨੇ ਪੈਸੇ ਲੈਣੇ ਸੀ ਉਹ ਤਾਂ ਫੜ ਲਿਆ ਤੇ ਹਰਨ ਨਾਲਾ ਜਿਹੜਾ ਉਹ ਕੋਈ ਟੀਮਾਂ ਬਣਾਈਆਂ ਹੋਈਆਂ ਮਾਨ ਜੋਗੇ ਆਈ ਸਾਹਿਬ ਨੇ ਤੇ ਉਹ ਵਰਕ ਕਰ ਰਹੀਆਂ ਆਪਣਾ ਉਹ ਵੀ ਜਲਦੀ ਪਕੜੇ ਜਾਣਗੇ ਹਾਂਜੀ ਹੋਊਗਾ ਜੀ ਜਰੂਰ